ਬੜਾ ਨਿਊਟਰਲ ਜਿਹੀ ਟਰਮ ਹੈ। ਐਕਚੁਅਲੀ ਇਹ ਪੰਥਕ ਉਮੀਦਵਾਰ, ਜਿਹਨੂੰ ਰੀਅਲ ਸੈਂਸ 'ਚ ਆਪਾਂ ਕਹੀਏ ਵੀ ਜਿਹੜੇ ਪੰਥਕ ਸੈਂਟੀਮੈਂਟ ਦੀ ਤਰਜਮਾਨੀ ਕਰਦੇ ਉਮੀਦਵਾਰ ਨੂੰ, ਉਹਨਾਂ ਦੀ ਇੱਕ ਨਿਸ਼ਚਿਤ ਵਿਚਾਰਧਾਰਾ ਹੈ ਤੇ ਉਸ ਧਾਰਾ ਦੀ ਪ੍ਰਵਾਨ ਉਹ ਨੁਮਾਇੰਦਗੀ ਕਰਦੇ ਨੇ। ਸੋ ਉਹਨਾਂ ਨੂੰ ਉਹਨਾਂ ਨੂੰ ਇਸ ਕਿਸਮ ਦੀ ਹਮਾਇਤ ਜਾਂ ਹੁੰਗਾਰਾ ਮਿਲਣਾ, ਇਹ ਬਹੁਤ ਵੱਡੀ ਅਹਿਮ ਡਿਵੈਲਪਮੈਂਟ ਹੋਈ ਹੈ। ਉਹਦੇ ਦੋ ਕਾਰਨ ਮੈਨੂੰ ਸਮਝ ਆਉਂਦੇ ਜੀ, ਜਿਹੜੇ ਮੈਨੂੰ ਲੱਗਦਾ। ਨੰਬਰ ਇੱਕ ਕਿ ਪਿਛਲੇ ਲੰਮੇ ਸਮੇਂ ਤੋਂ ਸਿੱਖਾਂ ਦੇ ਮਨਾਂ 'ਚ ਬਹੁਤ ਸਾਰੀਆਂ ਗੱਲਾਂ ਵੀ ਸਾਡੇ ਨਾਲ ਵਧੀਕੀਆਂ ਹੋਈਆਂ, ਵਿਤਕਰਾ ਹੋਇਆ ਤੇ ਸਾਨੂੰ ਇਨਸਾਫ ਨਹੀਂ ਮਿਲਿਆ, ਇਹ ਭਾਵਨਾ ਬਹੁਤ ਮਜ਼ਬੂਤ ਹੋ ਗਈ ਹੈ। ਕਿਉਂਕਿ ਤੁਸੀਂ ਆਪ ਦੇਖ ਲਓ ਕਿ ਪਿਛਲੇ ਸਾਰੇ ਸਮੇਂ 'ਚ ਜੋ ਕੁਝ ਵੀ ਹੋਇਆ, ਕਿਸੇ ਵੀ ਚੀਜ਼ ਦਾ ਕਲੋਜ਼ਰ ਉੱਥੇ ਨਹੀਂ ਹੋਇਆ। ਖਾਸ ਕਰਕੇ ਜਿਹੜਾ ਬੇਅਦਬੀ ਪੰਦਰਾਂ ਦੇ ਵਿੱਚ, ਵੀਹ ਸੌ ਪੰਦਰਾਂ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਣੀ, ਉਹਦੇ 'ਚ ਕੋਈ ਮਤਲਬ ਇਨਸਾਫ ਨਹੀਂ ਮਿਲਿਆ। ਜੋ ਨਸ਼ਿਆਂ ਦਾ ਉੱਥੇ ਸਾਫ਼ ਕਨੈਕਸ਼ਨ ਵੀ ਜ਼ਾਹਰ ਹੋ ਗਏ ਵੀ ਕੌਣ ਕਰਵਾ ਰਿਹਾ, ਕਿਵੇਂ ਕਰਵਾ ਰਿਹਾ, ਕਿਸੇ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋ ਸਕੀ। ਤੇ ਇਸ ਤਰ੍ਹਾਂ ਗੱਲਾਂ ਜੁੜਦੀਆਂ ਗਈਆਂ, ਜੁੜਦੀਆਂ ਗਈਆਂ ਤੇ ਸਿੱਖਾਂ ਦੇ ਮਨਾਂ ਦੇ ਵਿੱਚ ਜਿਹਦੇ ਨਾਲ ਇੱਕ ਬੇਗਾਨਗੀ ਵੀ ਵੱਧਦੀ ਗਈ। ਤੇ ਉਹਦੇ ਚੋਂ ਫਿਰ ਜਿਹੜੀਆਂ ਦੂਜੀਆਂ ਪਾਰਟੀਆਂ ਸਾਰੀਆਂ, ਜਿਹਨੂੰ ਅਸੀਂ ਰਵਾਇਤੀ ਪਾਰਟੀਆਂ ਜਾਂ ਟ੍ਰੈਡੀਸ਼ਨਲ ਪਾਰਟੀਆਂ ਕਹਿ ਦਿੰਦੇ ਸਕਦੇ ਹਾਂ, ਉਹ ਬਹੁਤ ਹੱਦ ਤੱਕ ਇਰਰੈਲੇਵੈਂਟ ਹੋ ਗਈਆਂ, ਉਹ ਵੋਟਾਂ ਨੇ ਦਿਖਾਤਾ। ਤੇ ਇਹਦੇ ਵਿੱਚ ਮੈਨੂੰ ਲੱਗਦਾ ਸਭ ਤੋਂ ਅਹਿਮ ਰੋਲ ਜਿਹੜਾ ਹੋਇਆ, ਉਹ ਜੋ ਕਿਸਾਨ ਐਜੀਟੇਸ਼ਨ ਸੀ। ਵੀ ਕਿਸਾਨ ਐਜੀਟੇਸ਼ਨ ਦੌਰਾਨ ਜਿਸ ਕਿਸਮ ਦਾ ਜਜ਼ਬਾ ਪ੍ਰਗਟ ਹੋਇਆ, ਜਿਸ ਕਿਸਮ ਦਾ ਉੱਥੇ ਨੈਰੇਟਿਵ ਚੱਲਿਆ, ਜਿਸ ਕਿਸਮ ਦੀ ਅਵੇਅਰਨੈਸ ਤੇ ਚੇਤਨਤਾ ਫੈਲੀ, ਉਹ ਕੋਈ ਸ਼ਾਰਟ ਟਰਮ ਵਰਤਾਰਾ ਨਹੀਂ ਸੀ। ਉਹ ਇੱਕ ਹਿਸਾਬ ਨਾਲ ਕਿਸਾਨ ਐਜੀਟੇਸ਼ਨ ਦੀ ਕੰਟੀਨਿਊਟੀ ਬਣੀ ਹੋਈ ਹੈ ਅਜੇ ਤੱਕ। ਲੋਕ ਉਸੇ ਹੀ ਮੋਡ ਦੇ ਵਿੱਚ ਨੇ, ਉਸੇ ਹੀ ਮੂਡ ਵਿੱਚ ਨੇ। ਤੇ ਇਹ ਦੇਸ਼ ਦੇ ਵਿੱਚ ਹੋਰ ਕਿਤੇ ਨਹੀਂ ਹੋਇਆ ਵੀ ਕੈਂਡੀਡੇਟਸ ਨੂੰ ਘੇਰ ਘੇਰ ਕੇ ਉਹ ਤੋਂ ਸਵਾਲ ਪੁੱਛੇ ਜਾਣ। ਇਹ ਸਿਰਫ ਪੰਜਾਬ ਦੇ ਵਿੱਚ ਹੀ ਹੋਇਆ। ਸੋ ਕਿਸਾਨ ਐਜੀਟੇਸ਼ਨ ਨੇ ਲੋਕਾਂ ਦੇ ਵਿੱਚ ਇਹ ਸੋਝੀ ਵੀ ਲਿਆਤੀ ਤੇ ਉਹਨਾਂ ਦੇ ਵਿੱਚ ਇਹ ਹੌਸਲਾ ਵੀ ਲਿਆਤਾ ਕਿ ਤੁਸੀਂ ਖੜ੍ਹੇ ਹੋ ਕੇ ਸਵਾਲ ਪੁੱਛ ਸਕਦੇ ਹੋ। ਇੱਕ ਛੱਪਾ ਜਿਹੜਾ ਸੀਗਾ ਉਹਨਾਂ ਦੇ ਮਨਾਂ ਦੇ ਉੱਤੇ ਆਗੂਆਂ ਦਾ ਜਾਂ ਹਕੂਮਤੀ ਤਾਕਤ ਦਾ, ਉਹ ਛੱਪਾ ਟੁੱਟਿਆ ਤੇ ਉਹ ਬੜੇ ਉੱਘੜਵੇਂ ਰੂਪ 'ਚ ਇੱਥੇ ਜ਼ਾਹਰ ਹੋਇਆ। ਤੇ ਇਹ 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 ਆਪਾਂ ਜੇ ਡੈਮੋਕ੍ਰੇਸੀ ਦੇ ਪੁਆਇੰਟ ਆਫ ਵਿਊ ਤੋਂ ਦੇਖੀਏ ਤਾਂ ਇਹ ਬੜੀ ਪੋਜ਼ੀਟਿਵ ਡਿਵੈਲਪਮੈਂਟ ਹੋਈ ਹੈ। ਹੋਰ ਕਿਤੇ ਦੇਸ਼ ਦੇ ਵਿੱਚ ਇਸ ਤਰ੍ਹਾਂ ਦੀ ਗੱਲ ਨਹੀਂ ਹੋ ਸਕੀ।
ਸੋ ਇਹ ਫਿਰ ਜਿਹੜਾ ਇਹਨਾਂ ਨੂੰ ਇੰਨਾ ਹੁੰਗਾਰਾ ਮਿਲਿਆ, ਦੋ ਕੈਂਡੀਡੇਟਸ ਆਪਾਂ ਕਹਿ ਸਕਦੇ ਹਾਂ, ਉਹ ਉਹਦਾ ਉਹਦਾ ਕਾਰਨ ਇਹੀ ਹੈ ਕਿ ਸਿੱਖਾਂ ਦੇ ਮਨਾਂ 'ਚ ਰੋਸ ਤੇ ਬੇ- ਬੇਗਾਨਗੀ ਜਿਉਂ ਦੀ ਤਿਉਂ ਹੈ। ਜਦੋਂ ਉਹਨਾਂ ਨੂੰ ਜਿਸ ਰੂਪ 'ਚ ਵੀ ਮੌਕਾ ਮਿਲਦਾ, ਉਹ ਉਹਨੂੰ ਪ੍ਰਗਟ ਕਰ ਦਿੰਦੇ ਨੇ। ਸੋ ਇਹ ਦੋ ਕੈਂਡੀਡੇਟ ਉਹਨਾਂ ਨੂੰ ਇਸ ਤਰ੍ਹਾਂ ਦੇ ਲੱਗਦੇ ਸੀਗੇ ਤੇ ਜਿਹੜੇ ਉਹਨਾਂ ਦੀ ਭਾਵਨਾਵਾਂ ਦੀ ਤਰਜਮਾਨੀ ਕਰਦੇ ਸੀ, ਉਹਨਾਂ ਨੂੰ ਉਹਨੇ ਵੱਡੀ ਪੱਧਰ ਤੇ ਵੋਟ ਪਾਈ। ਤੇ ਖਾਸ ਕਰਕੇ ਫਰੀਦਕੋਟ ਵਾਲਾ ਤਾਂ ਬਹੁਤ ਅਣਕਿਆਸਿਆ ਸੀ। Amritpal Singh ਦਾ ਚਲੋ ਫੇਰ ਵੀ ਸੀਗਾ ਵੀ ਉਹਦਾ ਉਹਨੇ ਇੱਕ ਲਹਿਰ ਚਲਾਈ, ਉਹ ਵਹੀਰ ਦਾ ਚਲਾਇਆ, ਉਹਦੇ ਕਾਰਜ ਵੀ ਦਿਖਦੇ ਲੋਕਾਂ ਨੂੰ, ਉਹ ਵੀ ਲੱਗਿਆ, ਨਸ਼ਿਆਂ ਤੋਂ ਬਹੁਤ ਪੀੜਤ ਸੀ ਲੋਕ, ਇੱਕ ਆਸ ਬੱਝੀ। ਇਹ ਸਰਬਜੀਤ ਸਿੰਘ ਦਾ ਦੈਟ ਵੀ ਕੋਈ ਐਕਚੁਅਲੀ ਇਹ ਸਰਬਜੀਤ ਸਿੰਘ ਨੂੰ ਵੋਟ ਨਹੀਂ, ਪਰ ਮੇਰੇ ਮੁਤਾਬਕ ਤਾਂ ਇਹ ਹੈ ਕਿ ਜੋ ਉਹਦੇ ਪਿਤਾ ਜੀ ਭਾਈ ਬੇਅੰਤ ਸਿੰਘ ਸ਼ਹੀਦ, ਉਹਨਾਂ ਨੇ ਜੋ ਕੁਰਬਾਨੀ ਕੀਤੀ, ਕਿਉਂਕਿ ਦਰਬਾਰ ਸਾਹਿਬ ਤੇ ਹਮਲੇ ਤੋਂ ਵੱਡੀ ਸਿੱਖ ਵਾਸਤੇ ਹੋਰ ਕੋਈ ਗੱਲ ਨਹੀਂ। ਉਹਦੇ ਮਨ 'ਚ, ਉਹਨਾਂ ਦੇ ਮਨਾਂ 'ਚ ਜੋ ਸਤਿਕਾਰ ਉਹ ਪਿਆ ਸੀ, ਜਦੋਂ ਹੀ ਮੌਕਾ ਮਿਲਿਆ ਉਹਨਾਂ ਨੇ ਇਹ ਨਹੀਂ ਦੇਖਿਆ ਸਰਬਜੀਤ ਕੌਣ ਹੈ, ਬਸ ਬੇਅੰਤ ਸਿੰਘ ਦਾ ਮੁੰਡਾ। ਸੋ ਇਸ ਰਿਜ਼ਲਟ, ਇਸ ਇਲੈਕਸ਼ਨ ਦਾ ਆਊਟਕਮ ਇਸ ਪੱਖੋਂ ਬਹੁਤ ਅਹਿਮ ਹੈ ਵੀ ਇੱਕ ਬੇਅੰਤ ਸਿੰਘ ਜਿਹਨੂੰ ਬੁੱਚੜ ਕਿਹਾ ਜਾਂਦਾ, ਉਹਦੇ ਮੁੰਡੇ ਨੂੰ ਹਰਾਇਆ ਜਾਂਦਾ, ਇੱਕ ਬੇਅੰਤ ਸਿੰਘ ਜਿਹਨੂੰ ਸ਼ਹੀਦ ਕਿਹਾ ਜਾਂਦਾ, ਉਹਦੇ ਪੁੱਤਰ ਨੂੰ ਜਿਤਾਇਆ ਜਾਂਦਾ। ਇਹ ਦੋਵੇਂ ਗੱਲਾਂ ਬਹੁਤ ਅਹਿਮ ਨੇ ਵੀ ਫਤਵਾ ਦੇਤਾ ਲੋਕਾਂ ਨੇ, ਅਸੀਂ ਕੀ ਚਾਹੁੰਦੇ ਹਾਂ, ਇਹ ਕਿਸੇ ਨੇ ਸੁਣਨਾ, ਮੰਨਣਾ ਜਾਂ ਨਹੀਂ ਮੰਨਣਾ, ਇਹ ਤਾਂ ਹੁਣ ਅਗਲੇ ਤੇ ਨਿਰਭਰ। ਦੇਖੋ, ਮੈਂ ਕਈ ਥਾਵਾਂ ਤੇ ਸਪਸ਼ਟ ਕੀਤਾ, ਜਦੋਂ ਸਿਮਰਨਜੀਤ ਸਿੰਘ ਮਾਨ ਹੋਰੀਂ ਜਿੱਤੇ ਤੇ ਬਾਅਦ 'ਚ ਉਹ ਬਾਹਰ ਆ ਗਏ, ਉਦੋਂ ਤੁਸੀਂ ਦੇਖੋ ਜਿਹਨੇ ਅੰਦਰ ਕੀਤੇ ਸੀ ਉਹ ਰਜੀਮ ਬਦਲ ਗਿਆ ਸੀ। ਕਾਂਗਰਸ ਸਰਕਾਰ ਲੱਥ ਚੁੱਕੀ ਸੀ ਬਹੁਤ ਬੁਰੀ ਤਰ੍ਹਾਂ, ਰਾਜੀਵ ਗਾਂਧੀ ਖੁਦ ਬਹੁਤ ਬੁਰੀ ਤਰ੍ਹਾਂ ਮਤਲਬ ਹਾਰ ਗਿਆ ਸੀ, ਹਾਰ ਉਹ ਪਾਰਟੀ ਹਾਰ ਗਈ ਸੀ, ਵਰਡਿਕਟ ਉਹਦੇ ਖਿਲਾਫ ਆ ਗਿਆ, ਨਵੀਂ ਗੌਰਮੈਂਟ ਆ ਗਈ ਤੇ ਆਈ ਵੀ ਬੀਪੀ ਸਿੰਘ ਦੀ, ਤੇ ਬੀਪੀ ਸਿੰਘ that ਵੇ ਬਹੁਤ ਫਰਕ ਸੀ ਦੂਜਿਆਂ ਨਾਲੋਂ, ਮੋਰ ਮਤਲਬ ਵੀ ਹਿਊਮੇਨ ਦੂਜਿਆਂ ਤੇ ਮੁਕਾਬਲੇ, ਤੇ ਉਹਨਾਂ ਲਿਮਿਟਸ ਦੇ ਵਿੱਚ ਰਹਿੰਦੇ ਆ। ਮਤਲਬ ਉਹ ਮੇਰਾ ਖਿਆਲ ਪਹਿਲਾ ਪ੍ਰਾਈਮ ਮਿਨਿਸਟਰ ਜਿਹੜਾ ਓਪਨ ਗੱਡੀ 'ਚ ਚੜ੍ਹ ਕੇ ਦਰਬਾਰ ਅੰਮ੍ਰਿਤਸਰ ਆਇਆ ਤੇ ਦਰਬਾਰ ਸਾਹਿਬ ਗਿਆ, ਕੋਈ ਸਿਕਿਉਰਿਟੀ ਨਹੀਂ, ਕੁਛ ਨਹੀਂ। ਉਹਦਾ ਉਹਦਾ ਜੀ ਕਰਦਾ ਸੀ ਮੈਂ ਠੀਕ ਕਰ ਦਿਆਂ, ਪਰ ਵਿਅਕਤੀ ਦਾ ਜੀ ਇੱਥੇ ਬਿਲਕੁਲ ਮੈਟਰ ਨਹੀਂ ਕਰਦਾ ਜਾਂ ਬੜਾ ਮਾਰਜਨਲ ਮੈਟਰ ਕਰੂਗਾ। ਓਵਰਆਲ ਜਿਹੜਾ ਹੈਗਾ ਢਾਂਚਾ ਉਹ ਡਿਸਾਈਡ ਕਰੂਗਾ। ਵਿਅਕਤੀ ਆਪਾਂ ਕਈ ਵਾਰ ਨਾ ਵੀ ਜੇ ਐਂ ਹੋ ਜੇ, ਮੇਰਾ ਖਿਆਲ ਹੈ ਕਿ ਉਹ ਉਹਦੀ ਆਪਾਂ ਨਾ ਭਾਵਨਾ ਤੇ ਸ਼ੱਕ ਨਹੀਂ ਕਰ ਸਕਦੇ। ਉਹ ਬਹੁਤ ਕੁਝ ਕਰਨਾ ਚਾਹੁੰਦਾ ਸੀ ਪਰ ਕੁਛ ਵੀ ਨਹੀਂ ਕਰ ਸਕਿਆ, ਕੁਛ ਵੀ ਨਹੀਂ, ਚਾਰ ਬੰਦੇ ਵੀ ਨਹੀਂ ਛੱਡ ਸਕਿਆ ਸੀ। ਇਹਨਾਂ ਨੂੰ ਵੀ ਰਾਜੀਵ ਗਾਂਧੀ ਛੱਡ ਗਿਆ ਜਾਂਦਾ ਜਾਂਦਾ।
ਵੀ ਕੱਲ੍ਹ ਨੂੰ ਫੇਰ ਉਹ ਛੱਡ ਕੇ ਕ੍ਰੈਡਿਟ ਲੈਣਗੇ ਵੀ ਮੈਂ ਹੀ ਕਿਉਂ ਨਾ ਛੱਡਦਾ, ਹੁਣ ਅੰਦਰ ਤਾਂ ਰਹਿਣੇ ਨਹੀਂ। ਮੋਰ ਓਵਰ ਉਹ ਕੇਸ 'ਚ ਬਣਨਾ ਕੁਛ ਨਹੀਂ ਸੀਗਾ, ਇਹ ਸਭ ਨੂੰ ਪਤਾ ਸੀ। ਉਹ ਇੱਕ ਡਿਫਰੈਂਟ ਸਿਚੁਏਸ਼ਨ ਸੀ, ਐਤਕਾਂ ਉਹ ਗੱਲ ਨਹੀਂ। ਤੇ ਇਹੋ ਜਿਹਾ ਕੋਈ ਕਾਨੂੰਨ ਨਹੀਂ ਵੀ ਜਿਹੜਾ ਬੰਦਾ ਜਿੱਤ ਗਿਆ ਉਹਨੂੰ ਛੱਡਣਾ ਪੈਣਾ ਹੈ। ਕੋਈ ਕਾਨੂੰਨ ਨਹੀਂ, ਉਹ ਜਿੱਤੇ ਹੋਏ ਨੂੰ ਵੀ ਅੰਦਰ ਕਰ ਸਕਦੇ। ਇਹੋ ਜਿਹਾ ਉੱਥੇ ਕੋਈ ਇਹ ਤਾਂ ਇਹ ਤਾਂ ਉਹਨਾਂ ਦੀ ਨਾ ਵਿਲ ਤੇ ਹੈ, ਉਹ ਕੀ ਚਾਹੁੰਦੇ ਨੇ। ਇਹ ਹੁਣ ਆਪਾਂ ਨਹੀਂ ਇੱਥੇ ਉਹਨਾਂ ਦੇ ਮਨ ਦਾ ਆਪਾਂ ਕਿੰਨਾ ਕੁ ਪੜ੍ਹ ਸਕਦੇ ਹਾਂ ਨਾ। ਦੋਵੇਂ ਗੱਲਾਂ ਦੀ ਪੋਸੀਬਿਲਿਟੀ ਹੈ, ਛੱਡ ਵੀ ਸਕਦੇ ਨੇ ਤੇ ਨਹੀਂ ਵੀ ਛੱਡ ਸਕਦੇ।